ਭਾਬੀ।
ਇਹ ਕਿੱਧਰੋਂ ਆ ਗਈ ਹੁਣ? ਹਰਪ੍ਰੀਤ।
ਸਤਿ ਸ਼੍ਰੀ ਅਕਾਲ ਭਾਬੀ।
ਹਾਏ ਹਾਏ, ਮੇਰੀ ਨਣਦ ਆ ਗਈ ਹੈ। ਤੂੰ ਫੋਨ ਹੀ ਨਹੀਂ ਕੀਤਾ ਹੈਗਾ, ਮੇਰਾ ਵੀਰਾ ਲਿਆਉਂਦਾ ਤੈਨੂੰ ਜਾ ਕੇ।
ਉਹ ਨਹੀਂ ਭਾਬੀ, ਮੈਨੂੰ ਨਾ ਇਹ ਛੱਡ ਗਏ ਸੀਗੇ, ਉਹਨਾਂ ਦੀ ਇੱਥੇ ਮੀਟਿੰਗ ਸੀਗੀ, ਉਹ ਮੀਟਿੰਗ 'ਚ ਵਗ ਗਏ, ਫਿਰ ਮੈਂ ਆ ਗਈ।
ਚੱਲ ਵਧੀਆ ਕੀਤਾ। ਮੈਂ ਕਿਹਾ ਗਰਮੀ ਵਾਲੀ ਸੀ ਨਾ, ਤੂੰ ਫੋਨ ਕਰਦੀ ਦਿੰਦੀ ਤਾਂ ਤੇਰਾ ਵੀਰਾ ਲਿਆਉਂਦਾ ਤੈਨੂੰ।
ਆ ਬਸ ਆਪਣੀ ਗਲੀ 'ਚ ਉਤਾਰ ਕੇ ਗਏ ਨੇ।
ਚੱਲ ਵਧੀਆ ਕੀਤਾ, ਆ ਜਾ ਫਿਰ, ਧੁੱਪ ਐ ਇੱਥੇ ਤਾਂ, ਗਰਮੀ ਹੈ ਨਾਲੇ।
ਚਲੋ।
ਹਾਂ, ਕੀ ਕਹਿੰਦੀ ਆ?
ਅਕੇ ਕੀ ਕਹਿਨੀ ਹੈ, ਤੁਹਾਨੂੰ ਵੀ ਪਤਾ ਮੈਂ ਕੀ ਕਹਿਣਾ ਚਾਹੁੰਦੀ ਆ। ਆਹ ਕਿੱਧਰੋਂ ਆ ਟਪਕੀ?
ਤੂੰ ਤਾਂ ਐਂ ਕਰਦੀ ਆ ਜਿਵੇਂ ਫੋਨ ਕਰਕੇ ਬੁਲਾ ਲਿਆ ਹੁੰਦਾ ਵੀ ਹਾਂ ਭਾਈ ਮੈਂ ਇਨਵੀਟੇਸ਼ਨ ਦੇ ਕੇ ਆਇਆ ਵੀ ਭਾਈ ਸਾਡੇ ਘਰੇ ਆ ਜਾ।
ਉਹ ਘਰੇ ਆਉਣ ਦੀ ਗੱਲ ਨਹੀਂ, ਇੰਨੀ ਗਰਮੀ ਹੈਗੀ, ਕੰਮ ਤਾਂ ਮੇਰੇ ਆਪ ਦੇ ਨਹੀਂ ਨਿਬੜਦੇ, ਉੱਤੋਂ ਇਹ ਆ ਗਈ ਸੇਵਾ ਕਰਾਉਣ ਨੂੰ।
ਹੁਣ ਮੈਂ ਕੀ ਕਰਾਂ ਫਿਰ? ਡੰਮ ਦੇ ਮੱਥਾ, ਚਾਹ ਪਾਣੀ ਫੜਾ ਦੇ, ਵਗ ਜੂਗੀ ਆਪੇ। ਮੈਂ ਤਾਂ ਆਪ ਉਹ ਹੋਇਆ ਪਿਆ, ਦੁੱਖ ਲੱਗੀ ਜਾਂਦਾ। ਹੁਣ ਕਹਿੰਦਾ ਮੈਨੂੰ ਨਾ ਕਹਦੇ ਵੀ ਬਾਈ ਗੱਡੀ ਕੱਢ ਛੱਡ ਕੇ ਆ ਮੈਨੂੰ।
ਨਾ ਨਾ ਨਾ, ਰਹਿਣ ਦੇ, ਪੰਦਰਾਂ ਸੌ ਦਾ ਤੇਲ ਖਾ ਜੂਗੀ ਗੱਡੀ। ਨਾਲੇ ਮੇਰੀ ਗੱਲ ਸੁਣ, ਹੁਣ ਰੋਟੀ ਗਰਮੀ 'ਚ ਖੜ ਕੇ ਬਣਾਉ, ਸਬਜ਼ੀ ਬਣਾਉਣੀ ਪਊ। ਮੈਂ ਤਾਂ ਇਹ ਨਹੀਂ ਪਤਾ ਹੀ ਕਹਿ ਦੇ ਭਾਬੀ ਮੈਨੂੰ ਆਹ ਪਸੰਦ ਆ, ਬਣਾ ਦੇ।
ਚਲ ਮੈਨੂੰ ਨਹੀਂ ਪਤਾ, ਆਪੇ ਹੈਂਡਲ ਕਰ ਲਈ।
ਉਹੇ ਜਾਓ, ਆ ਦੇਖ ਲੈ, ਤੀਜੇ ਦਿਨ ਤਾਰ ਕੇ ਤੁਰ ਜਾਣਾ। ਜਦੋਂ ਪੁੱਛੂਗੀ, ਭਾਬੀ ਉਹ ਇੱਧਰ ਲੰਘੇ ਸੀਗੇ, ਮੈਨੂੰ ਨਾ ਇੱਥੇ ਗਲੀ ਕੋਲ ਛੱਡ ਕੇ, ਭਾਬੀ ਉਹ ਬਠਿੰਡੇ ਆਏ ਸੀਗੇ, ਕਹਿੰਦੇ ਚੱਲ ਤੂੰ ਵੀ ਮਿਲੇ। ਵੀ ਦੱਸ ਮੈਨੂੰ ਨੂੰ ਕਿਹੜਾ ਬਾਹਾਂ ਆਕੜੀਆਂ ਨੇ, ਉਧਰ ਨਹੀਂ ਜਾਂਦੀ ਛੋਟੇ ਵੱਲ, ਕਿਉਂ ਉਧਰੋਂ ਕੁਛ ਮਿਲਦਾ ਨਹੀਂ ਹੈਗਾ।
ਉਹ ਚੱਲ ਕੋਈ ਨਾ, ਹੁਣ ਜਦੋਂ ਕੋਈ ਹੱਲ ਹੀ ਨਹੀਂ, ਉਹਨੂੰ ਰੋਟੀ ਪਾਣੀ ਫੜਾ ਦੇ, ਚਾਹ ਫੜਾ ਦੇ, ਠੀਕ ਆ ਨਾ? ਰਹੀ ਗੱਲ ਰੋਟੀ ਦੀ, ਮੈਂ ਬਾਹਰੋਂ ਲਿਆ ਦਿੰਦਾ ਫੁੱਡ, ਹੋਰ ਕੀ ਆ।
ਲੈ ਮੈਂ ਤੈਨੂੰ ਕਮਰੇ 'ਚ ਵੇਖੀ ਜਾਂਦੀ ਆ।
ਮੈਂ ਤਾਂ ਇੱਧਰ ਸੀ ਭਾਬੀ, ਬੋਲੋ।
ਅਹ ਮੈਂ ਨਾ ਇਹ ਕਹਿੰਦੀ ਸੀ ਤੈਨੂੰ, ਮੈਨੂੰ ਨਾ ਹੁਣੇ ਫੋਨ ਆਇਆ, ਮੇਰੇ ਤਾਂ ਨਾ ਮਾਂ ਪਾਲ ਵੀ ਬਿਮਾਰ ਹੋ ਗਈ।
ਹਾਂ। ਹਾਏ, ਕੀ ਹੋ ਗਿਆ ਏ?
ਪਤਾ ਹੀ ਨਹੀਂ, ਤੈਨੂੰ ਪਤਾ ਤਾਂ ਹੈਗਾ ਗਾ, ਉਹਦਾ ਬਲੱਡ ਜਿਹਾ ਵੱਧਦਾ ਗਾ, ਤਾਂ ਮਿੰਟ 'ਚ ਹੱਥਾਂ 'ਚ ਆ ਜਾਂਦੀ ਆ। ਹੁਣ ਨਾ ਹਸਪੀਟਲ ਲੈ ਕੇ ਆਈ ਜਾਂਦੇ ਨੇਗੇ ਬਠਿੰਡੇ।
ਅੱਛਾ।
ਤੇ ਮੈਂ ਤੇਰਾ ਵੀਰਾ ਹਸਪੀਟਲ ਜਾ ਕੇ ਆਉਣੇ ਹੈਗੇ, ਮੈਂ ਤਾਂ ਟੈਨਸ਼ਨ ਹੋਈ।
ਮਾਸੀ ਠੀਕ ਹੋਣਗੇ, ਤੁਸੀਂ ਪਤਾ ਲੈ ਆਓ, ਘਰੇ ਮੈਂ ਹੈਗੀ ਆ।
ਹਾਂ, ਘਰੇ ਕਮਲੀਏ, ਤੈਨੂੰ ਪਤਾ ਤਾਂ ਹੈਗਾ ਗਾ, ਆਹ ਆਪਣਾ ਗੁਆਂਢ ਨਹੀਂ ਚੱਜ ਦਾ, ਤੂੰ ਇਕੱਲੀ ਕਿਵੇਂ ਰਹੇਂਗੀ ਸਾਰੀ ਦਿਨ ਤਾਂ?
ਤੁਹਾਨੂੰ ਤਾਂ ਤੁਸੀਂ ਆ ਜਾਓਗੇ।
ਨਹੀਂ ਨਹੀਂ, ਅਸੀਂ ਨਾ ਆਥਣ ਨੂੰ ਨਹੀਂ ਆਉਂਦੇ।
ਹਾਂ।
ਉਹ ਮੇਰਾ ਭਰਾ ਕਹਿੰਦਾ ਕਹਿੰਦਾ ਤੂੰ ਭੈਣੇ ਇੱਕ ਅੱਧਾ ਦਿਨ ਸਾਡਾ ਕਢਾ ਕੇ ਜਾਈਂ।
ਮੇਰੀ ਗੱਲ ਤਾਂ ਸੁਣੋ, ਹੁਣ ਫਿਰ ਮੈਂ ਵਾਪਸ ਜਾ ਵੀ ਨਹੀਂ ਸਕਦੀ, ਤੁਹਾਨੂੰ ਪਤਾ ਤਾਂ ਹੈਗਾ, ਮੈਂ ਤਾਂ ਉਹਨਾਂ ਨੂੰ ਪਹਿਲੇ ਹੀ ਕਹਿ ਕੇ ਆਈ ਵੀ ਹਜੇ ਲਾ ਕੇ ਆਉਂਗੀ ਮੈਂ ਦਿਨ।
ਅੱਛਾ।
ਹਾਂ।
ਅ ਫਿਰ ਇੱਕ ਹੱਲ ਹੈਗਾ ਜੇ ਤੂੰ ਕਰ ਦੇ।
ਕੀ ਭਾਬੀ, ਦੱਸ।
ਮੈਨੂੰ ਪਤਾ ਤਾਂ ਹੈਗਾ ਗਾ ਵੀ ਤੇਰਾ ਦਿਲ ਨਹੀਂ ਕਰਨਾ, ਪਰ ਮੇਰੇ ਕਰਕੇ ਤੈਨੂੰ ਕਰਨਾ ਪੈਣਾ ਗਾ।
ਕੀ ਗੱਲ ਆ ਭਾਬੀ, ਦੱਸ।
ਤੂੰ ਅੱਜ ਉਹ ਦੂਜੇ ਵੱਲ ਵਗ ਜਾਣਾ।
ਭਾਬੀ, ਉੱਧਰ ਕੀ ਕਰੂੰਗੀ? ਤੈਨੂੰ ਪਤਾ ਤਾਂ ਹੈਗਾ, ਜਦੋਂ ਵੀ ਆਉਂਦੀ ਮੈਂ ਤੁਹਾਡੇ ਕੋਲ ਹੀ ਆਉਂਦੀ ਆ ਹੈ।
ਓਹੋ, ਉਹ ਤਾਂ ਮੈਨੂੰ ਪਤਾ ਹਰਪ੍ਰੀਤ, ਪਰ ਤੈਨੂੰ ਮਜਬੂਰੀ ਸਮਝਣੀ ਪੈਣੀ।
ਇਹ ਗੱਲ ਨਹੀਂ ਹੈਗੀ, ਮੈਂ ਤੈਨੂੰ ਪਤਾ ਉਹਨਾਂ ਕਰਕੇ ਮੇਰੀ ਮਾਂ ਦੂਰ ਹੋ ਗਈ, ਉਹ ਮੈਨੂੰ ਵਧੀਆ ਨਹੀਂ ਲੱਗਦੇ ਤੇ ਨਾ ਹੀ ਮੈਂ ਉਹਨਾਂ ਕੋਲ ਜਾਵਾਂ ਗਰੀਬਾਂ ਜਿਹਾਂ ਕੋਲ।